ਤੁਸੀਂ ਦੇਖ ਰਹੇ ਹੋ INDIA PUNJAB NEWS TV। Punjab ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਬੀਜੇਪੀ ਕਾਰਕੁਨਾਂ ਵੱਲੋਂ ਪੰਜਾਬ ਹਕੂਮਤ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਮੰਡਲ ਪੁਰਾਣਾ ਸਾਲਾ ਦੇ ਮੰਡਲ ਪ੍ਰਧਾਨ ਰਣਜੀਤ ਸਿੰਘ ਸਲਾਰੀਆ ਦੀ ਯੋਗ ਅਗਵਾਈ ਹੇਠ ਬੀਜੇਪੀ ਕਾਰਕੁਨਾਂ ਵੱਲੋਂ ਪੁਰਾਣਾ ਸਾਲਾ ਚੌਂਕ ਵਿੱਚ ਪੰਜਾਬ ਹਕੂਮਤ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਸਬੰਧੀ ਬੀਜੇਪੀ ਦੇ ਵੱਖ-ਵੱਖ ਆਗੂਆਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ, ਥਾਂ-ਥਾਂ ਤੇ ਚੋਰੀਆਂ, ਡਕੈਤੀਆਂ ਤੇ ਸਰੇਆਮ ਕਤਲੇਆਮ ਹੋ ਰਹੇ ਹਨ। ਅੱਗੇ ਉਹਨਾਂ ਕਿਹਾ ਕਿ ਬੀਜੇਪੀ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਜੋ ਗ੍ਰਨੇਡ ਹਮਲਾ ਹੋਇਆ ਹੈ, ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਪੰਜਾਬ ਹਕੂਮਤ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ। ਇਸ ਸਮੇਂ ਉਹਨਾਂ ਨਾਲ ਐਡਵੋਕੇਟ ਨਰੇਸ਼ ਨਡਾਲਾ, ਮੁਲਕ ਰਾਜ, ਮਨੋਹਰ ਲਾਲ, ਰਘਬੀਰ ਸਿੰਘ, ਬਲਵੀਰ ਸਿੰਘ ਸਾਨੀ ਸਲਾਰੀਆ, ਦੀਪਕ ਮਾਟੂ, ਕਾਲਾ ਮੀਲਮਾ, ਪ੍ਰਦੀਪ ਕੁਮਾਰ, ਅਸਵਨੀ ਕੁਮਾਰ, ਗੋਲਡੀ ਟਾਂਡਾ ਅਤੇ ਬੀਜੇਪੀ ਦੇ ਵੱਡੇ ਪੱਧਰ ਤੇ ਲੋਕ ਹਾਜ਼ਰ ਸਨ।
ਦਾ ਜਿਹੜਾ ਭਗਵੰਤ ਮਾਨ ਦਾ ਪੁਤਲਾ ਫੂਕਣ ਜਾ ਰਹੇ ਹਾਂ ਕਿ ਜਿਹੜੀ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਆ, ਉਹਨੂੰ ਲੈ ਕੇ ਜਿਹੜੇ ਸਰੇਆਮ ਥਾਣਿਆਂ ਦੇ ਉੱਪਰ ਤੇ ਵੱਡੇ ਨੇਤਾ ਦੇ ਜਿਹੜੇ ਘਰਾਂ ਦੇ ਵਿੱਚ ਗ੍ਰਨੇਡ ਜਿਹੜੇ ਸੁੱਟੇ ਜਾ ਰਹੇ ਨੇ। ਜੇ ਸਾਡੇ ਲੀਡਰ ਜਾਂ ਸਾਡੇ ਪੁਲਿਸ ਕਰਮਚਾਰੀ ਹੀ ਸੁਰੱਖਿਅਤ ਨਹੀਂ ਹੈ ਤੇ ਸਾਡਾ ਪੰਜਾਬ ਸੁਰੱਖਿਅਤ ਨਹੀਂ ਹੈ। ਇਹ ਨਿਕੰਮੀ ਸਰਕਾਰ 3 ਸਾਲ ਦੇ ਵਿੱਚ ਇਹਨਾਂ ਨੇ ਪੰਜਾਬ ਦਾ ਉਹ ਹਾਲ ਕਰਤਾ ਆ ਕਿ ਜਿਹੜਾ 84 ਦੇ ਵਿੱਚ ਸੀ। ਤਾਂ ਇਹ ਜਿਹੜਾ ਸਰਕਾਰ ਹੈ, ਇਹਨਾਂ ਨੂੰ ਇਹ ਨਹੀਂ ਪਤਾ ਕਿ ਕਾਨੂੰਨ ਵਿਵਸਥਾ ਜਿਹੜੀ ਹੈ ਬਣਾਉਣ ਲਈ ਕਿੱਦਾਂ ਅਸੀਂ ਜਿਹੜਾ ਲੋਕਾਂ ਨੂੰ ਆਪਣੇ ਸਮਰਥਨ 'ਚ ਲੈਣਾ ਹੈ ਔਰ ਪੁਲਿਸ ਨੂੰ ਜਿਹੜੀਆਂ ਪੂਰੀਆਂ ਇਹਨਾਂ ਹਦਾਇਤਾਂ ਜਿਹੜੀਆਂ ਨਹੀਂ ਦਿੱਤੀਆਂ, ਸਾਰੀਆਂ ਹਦਾਇਤਾਂ ਆਪਣੇ ਕੋਲ ਰੱਖ ਕੇ ਦਿੱਲੀ ਦੇ ਜਿਹੜੇ ਨਕਾਮੇ ਹੋਏ ਜਿਹੜੇ ਆਪਣੇ ਲੀਡਰ ਨੇ, ਉਹ ਪੰਜਾਬ ਦੇ ਵਿੱਚ ਲਿਆ ਕੇ ਤੇ ਉਹਨਾਂ ਨੂੰ ਜਿਹੜਾ ਹੈ ਇਹਨਾਂ ਨੂੰ ਸੌਂਪ ਦਿੱਤਾ ਜਿਹੜਾ ਪੂਰਾ ਪੰਜਾਬ। ਤੇ ਪੂਰਾ ਪੰਜਾਬ ਜਿਹੜਾ ਨਸ਼ੇ ਦੇ ਵਿੱਚ ਇਸ ਟਾਈਮ ਡੁੱਬਿਆ ਔਰ ਪੂਰਾ ਪੰਜਾਬ ਜਿਹੜਾ ਆ ਇਹ ਮਹਾਮਾਰੀ ਝੱਲ ਰਿਹਾ ਕਿ ਥਾਂ ਥਾਂ ਕਿਤੇ ਗੋਲੀਆਂ ਨਾਲ ਕਿਸੇ ਨੂੰ ਮਾਰ ਦਿੱਤਾ ਜਾਂਦਾ ਜਾਂ ਥਾਣਿਆਂ ਵਿੱਚ ਜਿਹੜਾ ਆ ਗ੍ਰਨੇਡ ਹਮਲੇ ਹੋ ਰਹੇ ਆ। ਔਰ ਸਾਡੇ ਨੇਤਾ ਜਿਹੜਾ ਸਾਬਕਾ ਪ੍ਰਧਾਨ ਮਨੋਰੰਜਨ ਕਾਲੀਆ ਜੀ, ਉਹਨਾਂ ਦੇ ਘਰ ਦੇ ਵਿੱਚ ਜਿਹੜਾ 2 ਦਿਨ ਪਹਿਲੇ ਗ੍ਰਨੇਡ ਹਮਲਾ ਹੋਇਆ, ਉਸ ਦੇ ਵਿਸ਼ੇ ਦੇ ਵਿੱਚ ਅਸੀਂ ਜਿਹੜਾ ਅੱਜ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਫੂਕਣ ਜਾ ਰਹੇ ਹਾਂ ਜੀ।
ਬਹੁਤ ਹੀ ਦੁਖਦਾਈ ਗੱਲ ਹੈ ਕਿ
भारत माता की जय! भारत माता की जय! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਜੋ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਮੁਹਿੰਮ ਚਲਾਈ ਗਈ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਅਸੀਂ ਖਤਮ ਕਰਾਂਗੇ, ਪੰਜਾਬ ਦੇ ਵਿੱਚੋਂ ਕਾਨੂੰਨ ਜਿਹੜਾ ਉਹ ਚੰਗੀ ਤਰ੍ਹਾਂ ਅਸੀਂ ਪੰਜਾਬ ਨੂੰ ਕਾਨੂੰਨ ਦੇ ਦਾਇਰੇ ਵਿੱਚ ਲਿਆਵਾਂਗੇ। ਲੇਕਿਨ ਹੋ ਕੀ ਰਿਹਾ, ਪੰਜਾਬ ਦੇ ਵਿੱਚ ਕਾਨੂੰਨ ਦੀ ਉਹ ਦੁਰਦਸ਼ਾ ਹੋਈ ਪਈ ਆ, ਪੰਜਾਬ ਦਾ ਕੋਈ ਵੀ ਇਨਸਾਨ, ਪੰਜਾਬ ਦਾ ਕੋਈ ਵੀ ਵਿਅਕਤੀ ਇਸ ਵਕਤ ਸੁਰੱਖਿਅਤ ਨਹੀਂ ਹੈ। ਪੰਜਾਬ ਦੇ ਵਿੱਚ ਦਿੱਲੀ ਤੋਂ ਲਿਆਂਦੇ ਹੋਏ ਲੀਡਰ ਜੋ ਕਿ ਪੰਜਾਬ ਨੂੰ ਸੰਭਾਲ ਰਹੇ ਨੇ, ਇਹਨਾਂ ਦੇ ਕੋਲ ਆਪਣਾ ਕੋਈ ਵੀ ਐਸਾ ਲੀਡਰ ਨਹੀਂ ਕਿ ਜਿਹੜਾ ਕਿ ਪੰਜਾਬ ਦੀ ਵਿਵਸਥਾ ਨੂੰ ਵੇਖ ਸਕੇ। ਪੰਜਾਬ ਦੇ ਹਾਲਾਤਾਂ ਨੂੰ ਸਹੀ ਕਰਨ ਵਾਸਤੇ ਇਹਨਾਂ ਨੇ ਪਿਛਲੇ 3 ਸਾਲ ਦੇ ਵਿੱਚ ਇੱਕ ਵੀ ਉਪਰਾਲਾ ਨਹੀਂ ਕੀਤਾ। ਅੱਜ ਸਮਾਂ ਉਹ ਆ ਗਿਆ ਕਿ ਪੰਜਾਬ ਦੇ ਵਿੱਚ ਹਰ ਇਨਸਾਨ ਘਰੋਂ ਬਾਹਰ ਨਿਕਲਣ ਤੋਂ ਬਾਅਦ ਇਹ ਸੋਚਦਾ ਹੈ ਕਿ ਮੈਂ ਘਰ ਵਾਪਸ ਜਾਣਾ ਕਿ ਨਹੀਂ ਜਾਣਾ। ਲੇਕਿਨ ਕਈ ਵਾਰ ਇਹਨਾਂ ਨੇ ਪੰਜਾਬ ਦੇ ਹਾਲਾਤਾਂ ਨੂੰ ਅਣਗੌਲਿਆ ਕੀਤਾ। ਪੰਜਾਬ ਦੇ ਵਿੱਚ ਪਿਛਲੇ 10-12 ਸਾਲ ਤੋਂ ਪੰਜਾਬ ਦੇ ਹਾਲਾਤ ਜਿਹੜੇ ਬੜੇ ਅਮਨ ਸ਼ਾਂਤੀ ਦੇ ਨਾਲ ਚੱਲਦੇ ਪਏ ਸੀਗੇ, ਲੇਕਿਨ ਜਦੋਂ ਦੀ ਇਹ ਸਰਕਾਰ ਆਈ ਹੈ, ਇਹਨਾਂ ਨੇ ਪੰਜਾਬ ਦਾ ਭੱਠਾ ਗੁੱਲ ਕਰ ਦਿੱਤਾ। ਇਹ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰਾਂਗੇ, ਲੇਕਿਨ ਨਸ਼ਾ ਬਿਲਕੁਲ ਖਤਮ ਨਹੀਂ ਹੋਇਆ। ਇਹ ਕਹਿੰਦੇ ਸੀ ਕਿ ਅਸੀਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਵਧੀਆ ਕਰਾਂਗੇ, ਕੋਈ ਕਾਨੂੰਨ ਵਿਵਸਥਾ ਸਹੀ ਨਹੀਂ ਹੋਈ। ਇਹ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਦਿੱਲੀ ਮਾਡਲ ਲੈ ਕੇ ਆਵਾਂਗੇ, ਲੇਕਿਨ ਦਿੱਲੀ ਮਾਡਲ ਤੇ ਦੂਰ, ਇਹ ਪੰਜਾਬ ਦੇ ਮਾਡਲ ਨੂੰ ਵੀ ਲਾਗੂ ਨਹੀਂ ਕਰ ਪਾਏ। ਇਹਨਾਂ ਨੇ ਪੰਜਾਬ ਨੂੰ ਪਿਛਲੇ 50 ਸਾਲ ਤੋਂ 50 ਸਾਲ ਪਿੱਛੇ ਲੈ ਕੇ ਗਏ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਪੰਜਾਬ ਦੇ ਹਾਲਾਤ ਕਿੱਦਾਂ ਦੇ ਹੋਣਗੇ। ਅਸੀਂ ਇਸ ਚੀਜ਼ ਨੂੰ ਆਪਣੀ ਸੈਂਟਰ ਸਰਕਾਰ ਦੇ ਅੱਗੇ ਪੁਰਜ਼ੋਰ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹ ਕੇ ਪੰਜਾਬ ਦੇ ਵਿੱਚ ਗਵਰਨਰ ਰੂਲ ਲਾਗੂ ਕੀਤਾ ਜਾਏ ਤੇ ਪੰਜਾਬ ਦੇ ਹਾਲਾਤਾਂ ਨੂੰ ਪਹਿਲੀ ਜਗ੍ਹਾ ਦੇ ਉੱਪਰ ਲਿਆਂਦਾ ਜਾਏ। ਪੰਜਾਬ ਸਰਕਾਰ ਮੁਰਦਾ
ਨਾਂ ਦੀ ਵਿਵਸਥਾ ਖਤਮ ਹੋ ਚੁੱਕੀ ਹੈ। ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਜਿਹੜੇ ਗ੍ਰਨੇਡ ਦੇ ਹਮਲੇ ਥਾਣਿਆਂ ਤੇ, ਇਹਨਾਂ ਦੇ ਦਫ਼ਤਰਾਂ ਤੇ ਹੋਣੇ ਸ਼ੁਰੂ ਹੋ ਗਏ ਸੀ। ਇੱਥੋਂ ਇਹ ਸਾਬਤ ਹੁੰਦਾ ਹੈ ਕਿ ਭਗਵੰਤ ਮਾਨ ਦੇ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਕਾਬੂ ਵਿੱਚ ਨਹੀਂ ਹੈ। ਜਿਵੇਂ ਕਿ ਹੁਣ ਕੱਲ੍ਹ ਹੀ ਸਾਡੇ ਮਾਨਯੋਗ ਸਾਬਕਾ ਪ੍ਰਧਾਨ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਗ੍ਰਨੇਡ ਹਮਲਾ ਹੋਇਆ ਹੈ ਔਰ ਇਸ ਤੋਂ ਪਹਿਲਾਂ ਆਪਣੇ ਡਾਕਟਰ BR Ambedkar ਜੀ ਦੇ ਬੁੱਤ ਤੋੜੇ ਗਏ, ਜਿਹੜਾ ਅੱਜ ਤੱਕ ਕਦੀ ਇੱਦਾਂ ਨਹੀਂ ਹੋਇਆ ਸੀ ਸੁਣਿਆ। ਔਰ ਬੁੱਤ ਅੰਮ੍ਰਿਤਸਰ 'ਚ ਤੋੜੇ ਗਏ, ਬਟਾਲੇ 'ਚ ਤੋੜੇ ਗਏ। ਕਾਨੂੰਨ ਵਿਵਸਥਾ ਦਾ ਬੇੜਾ ਗਰਕ ਹੋਇਆ ਪਿਆ। ਅੱਜ ਅਸੀਂ ਉਸ ਦੇ ਰੋਸ ਵਜੋਂ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਮੰਡਲ ਰਣਜੀਤ ਸਿੰਘ ਸਲਾਰੀਆ ਜੀ ਮੰਡਲ ਪ੍ਰਧਾਨ ਜੀ ਦੀ ਹਾਜ਼ਰੀ ਦੇ ਵਿੱਚ, ਸਾਰੇ ਸੀਨੀਅਰ ਕਾਰਜਕਰਤਾ ਔਰ ਸੀਨੀਅਰ ਲੀਡਰ ਸਾਹਿਬਾਨਾਂ ਦੀ ਹਾਜ਼ਰੀ ਵਿੱਚ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਅਸੀਂ ਇਹ ਰੋਸ ਪ੍ਰਗਟ ਕਰ ਰਹੇ ਹਾਂ ਕਿ ਇਹ ਜੇ ਸਰਕਾਰ ਹੈ, ਨਿਕੰਮੀ ਸਰਕਾਰ ਹੈ। ਔਰ ਜਿਹੜਾ ਗ੍ਰਨੇਡ ਹਮਲਾ ਸਾਡੇ ਮਾਨਯੋਗ ਸਾਬਕਾ ਮੰਤਰੀ ਔਰ ਸਾਬਕਾ ਪੰਜਾਬ ਪ੍ਰਧਾਨ ਜੀ ਦੇ ਘਰ ਹੋਇਆ, ਇਹਦੀ ਜਾਂਚ NIA ਤੋਂ ਕਰਾ ਕੇ ਔਰ ਇਨਸਾਫ ਦਿਵਾਇਆ ਜਾਵੇ ਔਰ ਇਸ ਸਰਕਾਰ ਦੇ ਕੰਨ ਖੋਲ੍ਹਣ। ਸੋ ਮੇਰੀ ਸਾਰਿਆਂ ਨੂੰ ਪੁਰਜ਼ੋਰ ਅਪੀਲ ਹੈ ਕਿ ਇਹਦਾ ਰੱਜ ਕੇ ਵਿਰੋਧ ਕਰੋ, ਜਿੱਥੇ ਕਿਤੇ ਲੱਭਦੇ ਆ ਰੱਜ ਕੇ ਵਿਰੋਧ ਕਰੋ ਉਹਨਾਂ ਦਾ। ਇਹ ਕਾਨੂੰਨ ਦਾ ਬੇੜਾ ਗਰਕ ਕੀਤਾ, ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਆ।
ਚਲੋ ਜੀ, ਆਓ ਜੀ।
ਆਓ ਜੀ।